ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਸੱਤ ਮੈਂਬਰੀ ਕਮੇਟੀ ਦੀ ਪਹਿਲੀ ਮੀਟਿੰਗ ਹੋਈ। ਇਹ ਮੀਟਿੰਗ patiala ਦੇ ਬਹਾਦਰਗੜ੍ਹ ਸਾਹਿਬ ਵਿਖੇ ਹੋਈ ਤੇ ਇਸ ਦੀ ਪ੍ਰਧਾਨਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਚ ਐਸ ਧਾਮੀ ਨੇ ਕੀਤੀ। ਇਸ ਮੀਟਿੰਗ ਦੇ ਵਿੱਚ ਜਿਹੜੀਆਂ ਨਵੀਆਂ ਗੱਲਾਂ ਸਾਹਮਣੇ ਆਈਆਂ ਜਾਂ ਆਪਾਂ ਉਸਾਰੂ ਗੱਲਾਂ ਦੇ ਉੱਤੇ ਗੱਲ ਕਰੀਏ ਤਾਂ ਹੁਣ ਇਸ ਸੱਤ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਕਿ ਗਿਆਰਾਂ ਫਰਵਰੀ ਨੂੰ akalidal ਦੇ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਦੇ ਨਾਲ ਗੱਲਬਾਤ ਕੀਤੀ ਜਾਵੇਗੀ। ਉਸ ਗੱਲ ਤੋਂ ਬਾਅਦ ਗੱਲਬਾਤ ਤੋਂ ਬਾਅਦ ਉਸ ਮੀਟਿੰਗ ਤੋਂ ਬਾਅਦ akalidal ਦੀ ਮੁੜ ਸਥਾਪਨਾ ਬਾਰੇ ਜਾਂ ਆਪਾਂ ਕਹਿ ਸਕਦੇ ਹਾਂ ਉਸ ਦੀ ਮੁੜ ਉਸਾਰੀ ਬਾਰੇ ਅੱਗੇ ਗੱਲਬਾਤ ਚੱਲੇਗੀ। ਮੈਂ ਦਰਸ਼ਨ ਸਿੰਘ ਦਰਸ਼ਕ YouTube channel Punjab Darshan ਦੇ ਉੱਤੇ ਅੱਜ ਇੱਕ ਵਾਰ ਫੇਰ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ ਹਾਂ। ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀਗਾ ਤੇ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੇ ਨਿਰਦੇਸ਼ ਦਿੱਤੇ ਸੀਗੇ ਕਿ ਇਸ ਕਮੇਟੀ ਦੇ ਅਧੀਨ ਜਾਂ ਇਸ ਦੀ ਕਮੇਟੀ ਦੇ ਦੇਖ ਰੇਖ ਦੇ ਵਿੱਚ akalidal ਦੀ ਨਵੀਂ ਭਰਤੀ ਕੀਤੀ ਜਾਵੇ ਤੇ ਉਸ ਤੋਂ ਬਾਅਦ ਇਸ ਕਮੇਟੀ ਵੱਲੋਂ ਜਿਹੜੀ ਭਰਤੀ ਦੀ ਪ੍ਰਕਿਰਿਆ ਚੱਲੇਗੀ, ਉਸ ਤੋਂ ਬਾਅਦ ਨਵੇਂ ਡੈਲੀਗੇਟਸ ਬਣਨਗੇ। ਉਸ ਡੈਲੀਗੇਟਸ ਦੇ ਆਧਾਰ ਤੇ ਉੱਤੇ ਅਪ੍ਰੈਲ ਮਹੀਨੇ ਦੇ ਵਿੱਚ akalidal ਦੇ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਨਿਰਦੇਸ਼ ਆਏ ਤਾਂ ਉਸ ਸਮੇਂ akalidal ਜਿਹੜਾ ਭਾਰੂ ਧੜਾ ਹੈ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਉਹਨਾਂ ਨੇ ਇਸ ਮਸਲੇ ਦੇ ਉੱਤੇ ਕੋਈ ਉਸਾਰੂ ਹੁੰਗਾਰਾ ਨਹੀਂ ਦਿੱਤਾ ਤੇ ਆਪਣੇ ਤੌਰ ਤੇ akalidal ਦੀ ਭਰਤੀ ਦੀ ਪ੍ਰਕਿਰਿਆ ਆਰੰਭ ਕਰ ਦਿੱਤੀ। ਦੂਜੇ ਪਾਸੇ ਸੁਧਾਰ ਲਹਿਰ ਦੇ ਜਿਹੜੇ ਲੀਡਰ ਸੀਗੇ ਉਹ ਵਾਰ-ਵਾਰ ਇਹ ਮੰਗ ਕਰ ਰਹੇ ਸੀਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਜਾਰੀ ਹੋਏ ਨੇ ਉਹ ਇਨ ਬਿਨ ਲਾਗੂ ਹੋਣ, ਔਰ ਇਨ ਬਿਨ ਲਾਗੂ ਅੱਧੇ ਹੋਏ, ਅੱਧੇ ਨਹੀਂ ਹੋਏ। ਅੱਧੇ ਇਸ ਤਰੀਕੇ ਨਾਲ ਹੋਏ ਕਿ ਉਸ ਸਮੇਂ ਅਕਾਲ ਤਖਤ ਸਾਹਿਬ ਨੂੰ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ akalidal ਦੀ ਲੀਡਰਸ਼ਿਪ ਨੂੰ ਜਿਹੜੀ ਧਾਰਮਿਕ ਤੌਰ ਤੇ ਸਜ਼ਾ ਲਗਾਈ ਗਈ ਜਾਂ ਤਨਖਾਹ ਲਗਾਈ ਗਈ, ਉਹ ਤਾਂ ਸਮੇਤ ਸੁਖਦੇਵ ਸਿੰਘ ਢੀਂਡਸਾ, ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿੰਨੇ ਵੀ ਲੀਡਰ ਸੀਗੇ, ਉਹਨਾਂ ਨੇ ਭੁਗਤ ਲਏ। ਪਰ ਮਸਲਾ akalidal ਦੀ ਜਿਹੜੀ ਸਿਆਸੀ ਤੌਰ ਤੇ ਮੁੜ ਸਥਾਪਨਾ ਦੀ ਗੱਲ ਸੀਗੀ ਤੇ akalidal ਨੂੰ ਇਹ ਨਿਰਦੇਸ਼ ਦਿੱਤੇ ਗਏ ਸੀਗੇ ਕਿ ਸੱਤ ਮੈਂਬਰੀ ਕਮੇਟੀ ਦੇ ਤਹਿਤ ਇਸ ਦਾ akalidal ਦਾ ਮੁੜ ਗਠਨ ਕੀਤਾ ਜਾਵੇ, ਇਸ ਦੇ ਤਹਿਤ ਜਿਹੜਾ ਹੈਗਾ ਨਵੀਂ ਮੈਂਬਰਸ਼ਿਪ ਕੀਤੀ ਜਾਵੇ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਜਿਹੜੀ akalidal ਦੀ ਮੈਂਬਰਸ਼ਿਪ ਦੀ ਮੁਹਿੰਮ ਆਰੰਭੀ ਹੋਈ ਸੀਗੀ, ਉਸ ਦੇ ਵਿੱਚ ਉਹਨਾਂ ਨੇ ਤਕਰੀਬਨ ਇਹ ਦੱਸਿਆ ਕਿ ਅਸੀਂ ਪੱਚੀ ਲੱਖ ਦੀ ਭਰਤੀ ਕਰਨ ਜਾ ਰਹੇ ਹਾਂ। ਪਿਛਲੇ ਦਿਨੀ ਇਹ ਖਬਰ ਆਈ ਸੀ ਕਿ ਚੌਵੀ ਹਜ਼ਾਰ ਚਾਰ ਸੌ ਜਿਹੜੀਆਂ ਉਹ ਬਣਾਈਆਂ ਸੀ, ਪਰਚੀਆਂ ਬਣਾਈਆਂ ਗਈਆਂ ਸੀਗੀਆਂ, ਮਤਲਬ ਸੌ ਸੌ ਦੀ ਜਿਹੜੀਆਂ ਪਰਚੀਆਂ ਸੀਗੀਆਂ, ਇੱਕ ਗੱਟੀ ਉਹ ਬਣਦੀ ਹੈ, ਉਹ ਸਲਿੱਪਾਂ ਵੰਡੀਆਂ ਜਾ ਚੁੱਕੀਆਂ ਸੀਗੀਆਂ ਤੇ ਦਸ ਹਜ਼ਾਰ ਦਾ ਹੋਰ ਆਰਡਰ ਦਿੱਤਾ ਗਿਆ। ਪਰ ਇਸ ਸੰਬੰਧ ਵਿੱਚ ਜਿਹੜੀ akalidal ਸੁਧਾਰ ਲਹਿਰ ਦੇ ਲੀਡਰ ਨੇ ਤੇ ਨਾਲ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਵੀ ਵਾਰ-ਵਾਰ ਇਹੀ ਕਿਹਾ ਹੈ ਕਿ akalidal ਦੇ ਜਿਹੜੇ ਹੁਕਮ ਨੇ ਇਨ ਬਿਨ ਜਿਹੜੇ ਲਾਗੂ ਹੋਣੇ ਚਾਹੀਦੇ ਆ। ਹੁਣ ਜਿਹੜੀ ਮੀਟਿੰਗ ਹੋਈ ਆ, ਅੱਜ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਜਦੋਂ ਵਡਾਲਾ ਸਾਹਿਬ ਮੀਟਿੰਗ ਦੇ ਵਿੱਚ ਆਏ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਕਹੀ ਕਿ ਇਹ ਪ੍ਰਕਿਰਿਆ ਤਾਂ ਹੀ ਸਿਰੇ ਚੜ੍ਹ ਸਕਦੀ ਹੈ, ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਤਾਂ ਹੀ ਇਨ ਬਿਨ ਲਾਗੂ ਹੋ ਸਕਦੇ ਨੇ, ਜੇਕਰ ਇਸ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ akalidal ਦੀ ਮੈਂਬਰਸ਼ਿਪ ਹੋਵੇ। ਤੇ ਕਹਿਣ ਤੋਂ ਭਾਵ ਇਹ ਸੀਗਾ ਕਿ akalidal ਨੇ ਜਿਹੜੀ ਪੱਚੀ ਲੱਖ ਦੀ ਭਰਤੀ ਕੀਤੀ ਹੈ, ਮੈਂਬਰਸ਼ਿਪ ਕੱਟੀ ਹੈ, ਉਹ ਇਸ ਜਿਹੜੇ ਇਹ ਲੀਡਰ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਹੈ। ਉਹਨਾਂ ਵਿੱਚ ਕਿਹੜੇ ਕਿਹੜੇ ਲੀਡਰ ਨੇ? ਉਹਨਾਂ ਵਿੱਚੋਂ ਗੁਰਪ੍ਰਤਾਪ ਸਿੰਘ ਵਡਾਲਾ, ਸੰਤ ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਸਿੰਘ ਅਯਾਲੀ, ਇਹ ਜਿਹੜੇ ਲੀਡਰ ਨੇ ਖਾਸ ਤੌਰ ਤੇ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ। ਮਨਪ੍ਰੀਤ ਸਿੰਘ ਅਯਾਲੀ ਨੇ ਵੀ ਇਹੀ ਗੱਲ ਕਹੀ ਹੈ ਕਿ ਬਲਵਿੰਦਰ ਸਿੰਘ ਭੂੰਦੜ ਇੱਕ ਸੂਝਵਾਨ ਲੀਡਰ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਤੇ ਉਸ ਮੀਟਿੰਗ ਦੇ ਵਿੱਚ ਅੱਜ ਦੀ ਹੋਈ ਮੀਟਿੰਗ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਜਾਊਗੀ। ਕਹਿਣ ਤੋਂ ਭਾਵ ਇਹ ਹੈ ਕਿ ਕੀ akalidal, ਕੀ ਭੂੰਦੜ ਸਾਹਿਬ ਇਸ ਗੱਲ ਨੂੰ ਪ੍ਰਵਾਨ ਕਰਨਗੇ ਕਿ ਜਿਹੜੀ ਇਹ ਸਾਰੀ ਪ੍ਰਕਿਰਿਆ ਹੈ, ਇਹ ਸੱਤ ਮੈਂਬਰੀ ਕਮੇਟੀ ਦੇ ਅਧੀਨ ਹੋਵੇ ਜਾਂ ਉਸ ਦੀ ਨਿਗਰਾਨੀ ਹੇਠ ਹੋਵੇ? ਹੁਣ ਜਦੋਂ akalidal ਨੇ ਇਹ ਗੱਲ ਕਹੀ ਹੈ ਕਿ ਅਸੀਂ ਪੱਚੀ ਲੱਖ ਤੱਕ ਦੀ ਤਾਂ ਭਰਤੀ ਕਰ ਵੀ ਲਈ ਹੈ ਤੇ ਦਸ ਹਜ਼ਾਰ ਹੋਰ ਜਿਹੜੀ ਹੈਗੀ ਪਰਚੀ ਪਰਚੀਆਂ ਕੱਟੀਆਂ ਜਾਣੀਆਂ ਨੇ, ਤੇ ਮਤਲਬ ਇਹ ਹੈ ਵੀ ਇੱਕ ਉਹਦੇ 'ਚ ਸੌ ਮੈਂਬਰ ਹੁੰਦੇ, ਇੱਕ ਜਿਹੜੇ ਸਲਿੱਪ ਪਰਚੀਆਂ ਦਾ ਇੱਕ ਬੰਡਲ ਜਿਹੜਾ ਹੁੰਦਾ ਉਹਦੇ 'ਚ ਸੌ ਮੈਂਬਰ ਹੁੰਦੇ ਨੇ ਤੇ ਦਸ ਹਜ਼ਾਰ ਦਾ ਮਤਲਬ ਤਕਰੀਬਨ ਹੋਰ ਕਈ ਲੱਖ ਦੇ ਬਰਾਬਰ ਇਹ ਜਿਹੜੀ ਮੈਂਬਰਸ਼ਿਪ ਹੋ ਸਕਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਜਦੋਂ ਹੁਣ ਅਸੀਂ ਪਹਿਲਾਂ ਆਪਾਂ ਉਸਾਰੂ ਗੱਲ ਦੀ ਗੱਲ ਕਰ ਰਹੇ ਸੀਗੇ ਕਿ ਉਸਾਰੂ ਗੱਲ ਤਾਂ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਲੋਕ ਇਹ ਚਾਹੁੰਦੇ ਆ ਕਿ akalidal ਦਾ ਪੁਨਰਗਠਨ ਹੋਣਾ ਚਾਹੀਦਾ ਹੈ ਤੇ ਪੰਜਾਬ ਦੇ ਵਿੱਚ akalidal ਮਜ਼ਬੂਤ ਹੋਣਾ ਚਾਹੀਦਾ ਹੈ। ਤੇ ਦੂਜੀ ਗੱਲ ਇਹ ਸੀਗੀ ਕਿ ਜਿਹੜਾ ਭਾਰੂ ਧੜਾ ਸੀਗਾ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਸੀਗਾ, ਉਹ ਇਸ ਮਸਲੇ ਦੇ ਉੱਤੇ ਲਗਾਤਾਰ ਆਨਾਕਾਨੀ ਕਰ ਰਿਹਾ ਸੀਗਾ। ਹਾਲਾਂਕਿ ਉਹਨਾਂ ਨੇ ਮਨਪ੍ਰੀਤ ਸਿੰਘ ਅਯਾਲੀ, ਸੰਤਾ ਸਿੰਘ ਉਮੈਦਪੁਰੀ ਨੂੰ ਵੀ ਜ਼ਿੰਮੇਵਾਰੀ ਦਿੱਤੀ ਸੀਗੀ, ਜਿਹਦੇ ਵਿੱਚ ਮਨਪ੍ਰੀਤ ਸਿੰਘ ਅਯਾਲੀ ਨੂੰ ਰਾਜਸਥਾਨ ਦੀ ਮੈਂਬਰਸ਼ਿਪ ਬਾਰੇ ਕਿਹਾ ਗਿਆ ਸੀਗਾ, ਸੰਤਾ ਸਿੰਘ ਉਮੈਦਪੁਰੀ ਨੂੰ ਜਿਹੜਾ ਹੈਗਾ ਹਿਮਾਚਲ ਪ੍ਰਦੇਸ਼ ਦੀ ਭਰਤੀ ਬਾਰੇ ਕਿਹਾ ਗਿਆ ਸੀਗਾ। ਤੇ ਇਕਬਾਲ ਸਿੰਘ ਝੂੰਦਾਂ ਵੀ ਇਹੀ ਕਹਿ ਰਹੇ ਸੀਗੇ ਕਿ ਅਕਾਲ ਤਖਤ ਦੇ ਨਿਰਦੇਸ਼ਾਂ ਅਨੁਸਾਰ ਹੀ ਇਹ ਭਰਤੀ ਹੋਣੀ ਚਾਹੀਦੀ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਲਈ ਗਈ ਸੀ। ਇਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਦੀ ਵੀ ਜ਼ਿੰਮੇਵਾਰੀ ਲਈ ਗਈ ਤੇ ਉਹਨਾਂ ਨੂੰ ਫਰੀਦਕੋਟ ਤੋਂ ਮੈਂਬਰਸ਼ਿਪ ਬਣਾਉਣ ਬਾਰੇ ਕਿਹਾ ਗਿਆ ਸੀਗਾ। ਪਰ ਇਹਨਾਂ ਮੈਂਬਰਾਂ ਨੇ, ਖਾਸ ਤੌਰ ਤੇ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਸਿੰਘ ਅਯਾਲੀ ਤੇ ਇਕਬਾਲ ਸਿੰਘ ਝੂੰਦਾਂ ਨੇ ਵਾਰ-ਵਾਰ ਇਹੀ ਗੱਲ ਕਹੀ ਹੈ ਕਿ ਇਹ ਬੇਸ਼ੱਕ ਮੈਂਬਰ ਤਾਂ ਉਹੀ ਨੇ, ਪਰ ਇਹ ਅਕਾਲ ਤਖਤ ਸਾਹਿਬ ਦੀ ਨਿਰਦੇਸ਼ਨਾ ਹੇਠ ਨਹੀਂ ਮੈਂਬਰ ਨਹੀਂ ਹੈਗੇ ਇਹ, ਬਲਕਿ ਇਹ akalidal ਵੱਲੋਂ ਲਗਾਏ ਗਏ ਮੈਂਬਰ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ akalidal ਦੇ ਪ੍ਰਧਾਨ, ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਇਸ ਗੱਲ ਨੂੰ ਮੰਨਣਗੇ ਕਿ ਇਹ ਜਿਹੜੀ ਭਰਤੀ ਕੀਤੀ ਗਈ ਹੈ ਇਸ ਨੂੰ ਦੁਬਾਰਾ ਤੋਂ ਕੀਤਾ ਜਾਵੇ ਜਾਂ ਕੋਈ ਹੋਰ ਵਿੱਚ ਵਿਚਾਲੇ ਦਾ ਰਾਹ ਹੋ ਸਕਦਾ ਹੈ। ਤੇ ਜਿਸ ਤਰੀਕੇ ਦੇ ਨਾਲ ਅਯਾਲੀ ਤੇ ਵਡਾਲਾ ਉਹਨੇ ਗੱਲ ਕਰ ਰਹੇ ਨੇ, ਉੱਥੋਂ ਇਹੀ ਜਾਪਦਾ ਹੈ ਕਿ ਇਹ ਮੈਂਬਰ ਇਹ ਗੱਲ ਮੰਨਣ ਵਾਸਤੇ ਤਿਆਰ ਨਹੀਂ ਹੈਗੇ ਕਿ ਜਿਹੜੀ akalidal ਨੇ ਵੱਲੋਂ ਭਰਤੀ ਕੀਤੀ ਗਈ ਹੈ, ਭਾਰੂ ਧੜੇ ਵੱਲੋਂ ਭਰਤੀ ਕੀਤੀ ਗਈ ਹੈ, ਉਸ ਨੂੰ ਸਹੀ ਮੰਨਿਆ ਜਾਵੇ ਜਦ ਤੱਕ ਅਕਾਲ ਤਖਤ ਸਾਹਿਬ ਦੀ ਕਮੇਟੀ ਦੀ ਨਿਗਰਾਨੀ ਹੇਠ ਇਹ ਭਰਤੀ ਨਹੀਂ ਹੁੰਦੀ ਹੈਗੀ। ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਜਿਹੜੀ ਗਿਆਰਾਂ ਤਰੀਕ ਦੀ ਮੀਟਿੰਗ ਹੈ ਉਸ ਨੂੰ ਭਾਰੂ ਧੜਾ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਕਿਸ ਤਰੀਕੇ ਦੇ ਨਾਲ ਲੈਂਦਾ ਹੈ। ਬਲਵਿੰਦਰ ਸਿੰਘ ਭੂੰਦੜ ਉਸ ਮੌਕੇ ਦੇ ਉੱਤੇ akalidal ਦਾ ਕੀ ਪੱਖ ਰੱਖਦੇ ਨੇ। ਹੁਣ ਜਿਹੜੇ ਦੋ ਦਸੰਬਰ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਕਾਰਵਾਈ ਹੈ ਉਹਦੇ ਵਿੱਚ ਤਾਂ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਬੇਸ਼ੱਕ akalidal ਬਾਦਲ ਜਾਂ ਬਾਦਲ ਧੜਾ ਆਪਣੇ ਤੌਰ ਤੇ ਕੰਮ ਵੀ ਕਰ ਰਿਹਾ ਤੇ ਨਾਲ ਨਾਲ ਅਕਾਲ ਤਖਤ ਸਾਹਿਬ ਦੇ ਅਨੁਸਾਰ ਵੀ ਕੁਛ ਕੁਛ ਜਿਹੜੀਆਂ ਗੱਲਾਂ ਪ੍ਰਵਾਨ ਕਰਦਾ ਰਿਹਾ ਹੈ। ਤੇ ਹੁਣ ਆਖਰਕਾਰ ਜਦੋਂ ਇਹ ਦੇਖਿਆ ਕਿ ਕੋਈ ਵੀ ਮੌਕਾ ਉਸ ਨੂੰ ਨਹੀਂ ਲੱਭ ਰਿਹਾ ਕਿ ਕਿਵੇਂ ਨਾ ਕਿਵੇਂ ਬਾਹਰ ਨਿਕਲ ਸਕੇ ਇਹ ਸਾਰੇ ਕੰਮਕਾਜ ਦੇ ਵਿੱਚੋਂ, ਤਾਂ ਆਖਰਕਾਰ ਹੁਣ ਇਹ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਵੀ ਹੋ ਗਈ ਹੈ। ਤੇ ਇਹ ਇਸ ਨੂੰ ਚੰਗੀ ਗੱਲ ਮੰਨਿਆ ਜਾ ਸਕਦਾ ਕਿ ਜਦੋਂ ਵੀ ਕੋਈ ਮਸਲਾ ਹੁੰਦਾ ਹੈ ਤਾਂ ਕੋਈ ਵੀ ਜਿਹੜਾ ਗਤੀਰੋਧ ਬਣਿਆ ਹੁੰਦਾ ਉਹ ਗੱਲਬਾਤ ਦੇ ਨਾਲ ਹੀ ਟੁੱਟਦਾ ਹੁੰਦਾ ਹੈ। ਤੇ ਅੱਜ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਭਾਵੇਂ ਮਨਪ੍ਰੀਤ ਸਿੰਘ ਅਯਾਲੀ ਜਾਂ ਵਡਾਲਾ ਉਹਨਾਂ ਨੇ ਆਪਣੇ ਆਪਣੇ ਪੱਖ ਰੱਖੇ ਨੇ, ਤੇ ਜਦੋਂ ਗਿਆਰਾਂ ਤਰੀਕ ਦੀ ਮੀਟਿੰਗ ਹੋਊਗੀ ਤਾਂ akalidal ਦੇ ਪ੍ਰਧਾਨ ਵੀ ਆਪਣੀ ਆਪਣਾ ਪੱਖ ਰੱਖਣਗੇ, ਤੇ ਉਸ ਤੋਂ ਬਾਅਦ ਹੋ ਸਕਦਾ ਹੈ ਕੋਈ ਨਾ ਕੋਈ ਵਿੱਚ ਵਿਚਾਲੇ ਦਾ ਰਾਹ ਵੀ ਲੱਭਿਆ ਹੋਵੇ, ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਨਿਰਦੇਸ਼ਨ ਨੇ, ਜਿਹੜੇ ਹੁਕਮ ਨੇ, ਉਹਨਾਂ ਨੂੰ ਇਨ ਬਿਨ ਵੀ ਲਾਗੂ ਹੋ ਕੀਤਾ ਜਾ ਸਕਦਾ ਹੈ। ਇਸ ਲਈ ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਇਹ ਇੱਕ ਚੰਗਾ ਰਾਹ ਹੈ ਤੇ ਇਹਦੇ ਨਾਲ akalidal ਦੀ ਜਿਹੜੀ ਇਕਜੁੱਟਤਾ ਵੀ ਬਣਦੀ ਨਜ਼ਰ ਆਉਂਦੀ ਹੈ। ਚੰਗੀ ਗੱਲ ਇਹ ਹੋਊਗੀ ਕਿ ਬਾਦਲ ਦਲ ਕੁਝ ਹੋਰ ਲਚਕੀਲਾ ਵਤੀਰਾ ਅਪਣਾਏ, ਜਿਹਦੇ ਨਾਲ ਕਿ akalidal ਦੇ ਪੁਨਰਗਠਨ ਦਾ ਰਾਹ ਪੱਧਰਾ ਹੋ ਜਾਵੇ। ਤੇ akalidal ਜੇਕਰ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਪੁਨਰਗਠਨ ਹੋਵੇਗਾ ਤਾਂ ਇਸ ਦਾ ਲੋਕਾਂ ਦੇ ਵਿੱਚ ਉਸਾਰੂ ਪ੍ਰਭਾਵ ਵੀ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ akalidal ਵੀਹ ਸੌ ਸਤਾਰਾਂ ਤੋਂ ਲੈ ਕੇ ਹੁਣ ਤੱਕ ਅਲੱਗ ਥਲੱਗ ਪਿਆ ਹੈ, ਉਸ ਨੂੰ ਭਰਵਾਂ ਹੁੰਗਾਰਾ ਵੀ ਮਿਲ ਸਕਦਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਪਰ ਇਹ ਹੈ ਕਿ ਆਪਾਂ ਇਸ ਨੂੰ ਉਸਾਰੂ ਢੰਗ ਦੇ ਨਾਲ ਲੈ ਸਕਦੇ ਹਾਂ ਕਿ ਇਹਦੇ ਨਾਲ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਾਂ ਦੀ ਪਾਲਣਾ ਵੀ ਹੋਵੇਗੀ, akalidal ਦੇ ਗਠਨ ਦਾ ਪੁਨਰਗਠਨ ਵੀ ਹੋ ਸਕੇਗਾ ਤੇ ਇਹਦੇ ਨਾਲ ਨਾਲ ਇਹ ਵੀ ਹੈ ਕਿ ਜਿਹੜੇ ਸੁਧਾਰ ਲਹਿਰ ਦੇ ਲੀਡਰ ਵੀ ਨੇ ਉਹ।